ਹਾਂਜੀ, ਕਿੱਦਾਂ ਮਿੱਤਰੋ, ਸਾਰੇ ਠੀਕ ਠਾਕ ਹੋ? ਮੈਂ ਨਾ ਤੁਹਾਨੂੰ ਇੱਕ ਚੀਜ਼ ਵਿਖਾਨਾ ਬੜੀ ਘੈਂਟ ਜੀ, ਹਨਾ। ਆਪਣੇ ਲੋਕ, ਆਪਣੇ ਕਿਸੇ ਕੋਲ ਕੋਈ ਰੁਪਈਆ ਪੰਜ ਲੱਖ ਆ ਜੇ ਨਾ, ਉਹ ਵੀ ਅਗਲਾ ਕਹਿੰਦਾ ਮੈਂ ਮਹਿਲ ਖੜਾ ਕਰ ਲਾਂ ਜੀ, ਚਾਰ ਮੰਜ਼ਲੀ ਖੜੀ ਕਰ ਲਈ। ਆਹ ਵੇਖੋ, ਇੱਥੇ ਲੋਕਾਂ ਕੋਲ ਕੁਛ ਹੈ ਨਹੀਂ, ਠੀਕ ਹੈ। ਆਹ ਵੇਖੋ, ਉਹ ਵੀ ਸਾਹਮਣੇ ਵੀ ਘਰ ਨੇ। ਇੱਥੇ ਯਾਰ ਲੋਕਾਂ ਕੋਲ ਪੈਸਾ ਨਹੀਂ ਹੈਗਾ ਜਾਂ ਕੁਛ ਨਹੀਂ ਹੈਗਾ। ਆਹ ਇੰਡੀਆ ਵੇਖ ਲਓ ਗੱਡੀਆਂ, ਚਲੋ ਆਹ ਤੇ ਚੀਜ਼ ਸਸਤੀ ਹੈ, ਇੱਥੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜੀਆਂ ਨੇ, ਜਿਹੜੀਆਂ ਇੰਡੀਆ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਨੇ, ਉਹ ਖੜੀਆਂ ਲੋਕਾਂ ਦੇ ਘਰਾਂ 'ਚ। ਵੇਖ ਲਓ, ਕੋਈ ਉੱਤੇ ਚੁਬਾਰਾ ਨਹੀਂ ਹੈਗਾ, ਠੀਕ ਹੈ। ਦੋ ਦੋ ਪੋਰਸ਼ਨ ਬਣਾਉਂਦੇ ਨੇ, ਪਰ ਰਹਿੰਦੇ ਤਕਰੀਬਨ ਇਕੱਲੇ ਨੇ ਘਰ ਦੇ ਵਿੱਚ, ਹਨਾ। ਜ਼ਿਆਦਾ ਨਹੀਂ ਕੋਈ ਰਹਿੰਦਾ, ਰਹਿੰਦੇ ਇਕੱਲੇ ਇਕੱਲੇ ਨਹੀਂ ਇਹ ਘਰਾਂ ਦੇ ਵਿੱਚ। ਸਾਰੇ ਇਹਨਾਂ ਦੇ ਆਪਣੇ ਜਿੰਨੇ ਵੀ ਮੁੰਡੇ ਨੇ, ਸਾਰੇ ਨੇ, ਉਹ ਆਪਣੇ ਆਪਣੇ ਬਿਜ਼ਨਸ ਤੇ ਲੱਗੇ ਨੇ, ਹਨਾ। ਕਿਤੇ ਨਾ ਕਿਤੇ ਕੰਮ ਛੇੜੇ ਨੇ, ਕੋਈ ਅਮਰੀਕਾ ਤੁਰ ਗਿਆ, ਕੋਈ ਇੰਗਲੈਂਡ ਦੇ ਵਿੱਚ ਬਿਜ਼ਨਸ ਕਰਨ ਡਿਆ, ਕੋਈ ਕਿਤੇ ਕਰਨ ਡਿਆ, ਹਨਾ। ਆਪਣੇ ਆਪਣੇ ਕੰਮ ਛੇੜੇ ਨੇ। ਆ ਮੇਰੇ ਪਿੱਛੇ ਜਿੰਨੇ ਵੀ ਨੇ, ਆ ਵੇਖੋ ਘਰ, ਤੇ ਸਾਰਿਆਂ ਦੇ ਵਿੱਚ ਇਕੱਲੇ ਇਕੱਲੇ ਬਜ਼ੁਰਗ ਜਾਂ ਦੋ ਜਣੇ ਜਾਂ ਇਕੱਲੇ ਰਹਿੰਦੇ ਹੋਣਗੇ, ਹਨਾ। ਆਹ ਸਿਸਟਮ ਆ ਇੱਥੇ ਦਾ। ਆਪਣੇ ਲੋਕ ਮਰ ਜਾਂਦੇ ਨੇ ਏਡੀਆਂ ਏਡੀਆਂ ਗੱਡੀਆਂ ਲੈ ਕੇ, ਆਹ ਲੈ ਲਈਏ ਜੀ, ਕੋਈ ਰੁਪਈਆ ਦਸ ਲੱਖ ਆ ਜੇ ਕੋਲ, ਮਹਿਲ ਖੜਾ ਕਰ ਦਈਏ, ਹਨਾ। ਪਲਾਟ ਲੈ ਕੇ ਵਧੀਆ ਖੁੱਲੀ ਕੋਠੀ ਹੋਵੇ, ਬੰਦੇ ਦੀ ਸ਼ੌਂਕ ਹੁੰਦਾ, ਹਨਾ। ਵੀ ਪਤਾ ਨਹੀਂ ਬੰਦਾ ਪੰਜ ਪੰਜ ਦਸ ਦਸ ਲੱਖ 'ਚ, ਅਸ- ਅਸੀਂ ਵੀ ਅਸੀਂ ਵਿੱਚ ਹੀ ਆਉਂਦੇ ਆ, ਇਕੱਲੇ ਨਹੀਂ ਹੈਗੇ ਦੂਜੇ, ਅਸੀਂ ਵੀ ਵਿੱਚ ਹੀ, ਮੈਂ ਵੀ ਵਿੱਚ ਹੀ ਆਉਂਦਾ, ਹਨਾ। ਐਡੇ ਐਡੇ ਸੁਪਨੇ ਵੇਖ ਲੈਂਦੇ ਆ, ਪਰ ਇਹ ਲੋਕਾਂ ਕੋਲ ਕੀ ਨਹੀਂ ਹੈਗਾ? ਸਾਰਾ ਕੁਝ ਹੈਗਾ, ਪਰ ਇਹ ਲੋਕਾਂ 'ਚ ਸਬਰ ਹੈ, ਠੀਕ ਹੈ। ਸਬਰ ਕਰਨਾ ਸਿੱਖੇ ਬੰਦਾ, ਸਬਰ ਦੇ ਨਾਲ ਹੀ ਸਾਰਾ ਕੁਝ ਮਿਲਦਾ ਹੁੰਦਾ ਹੈ। ਠੀਕ ਹੈ ਮਿੱਤਰੋ, ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ।